ਦਿੱਲੀ ਚੋਣ ਨਤੀਜਿਆਂ ਤੋਂ ਬਾਅਦ ਲੋਕਾਂ ਦੇ ਮਨਾਂ ਦੇ ਅੰਦਰ ਬਹੁਤ ਸਾਰੇ ਸਵਾਲ ਕਰ ਕਰ ਗਏ ਕਿ ਹੁਣ ਪੰਜਾਬ ਦੇ ਉੱਤੇ ਇਹਨਾਂ ਚੋਣ ਨਤੀਜਿਆਂ ਦਾ ਅਸਰ ਕੀ ਪਊਗਾ, ਪੰਜਾਬ ਦੇ ਵਿੱਚ Aam Aadmi Party ਦਾ, ਖਾਸ ਕਰ ਭਾਜਪਾ ਦਾ ਕੀ ਭਵਿੱਖ ਰਹੂਗਾ, ਕਿਉਂਕਿ ਲਗਾਤਾਰ ਬੈਕ ਟੂ ਬੈਕ ਹਰਿਆਣਾ ਤੇ ਦਿੱਲੀ ਦੇ ਵਿੱਚ ਸਰਕਾਰ ਬਣਾਈ ਹੈ, ਕਿ ਹੁਣ ਵਾਰੀ ਪੰਜਾਬ ਦੀ ਆਏਗੀ ਦੋ ਹਜ਼ਾਰ ਸਤਾਈ ਚ, Aam Aadmi Party ਦਾ ਕੀ ਬਣੂਗਾ? ਇਹ ਬਹੁਤ ਵੱਡੇ ਸਵਾਲ ਨੇ। ਨਾਲ ਹੀ ਨਾਲ ਸਵਾਲ ਇਹ ਵੀ ਹੈ ਕਿ ਹੁਣ ਹੋ ਸਕਦਾ ਹੈ ਕਿ ਪੰਜਾਬ ਦੇ ਵਿੱਚ ਦਿੱਲੀ ਲੌਬੀ ਦੀ ਇੰਟਰਫੇਰੈਂਸ ਜ਼ਿਆਦਾ ਵੱਧ ਜਾਵੇ ਔਰ ਇਹ ਵੀ ਹੋ ਸਕਦਾ ਹੈ ਕਿ ਮੁੱਖ ਮੰਤਰੀ ਪੰਜਾਬ ਦੇ ਨਵੇਂ ਅਰਵਿੰਦ ਕੇਜਰੀਵਾਲ ਇੱਥੇ ਬਣ ਸਕਦੇ ਆ, ਕਿਉਂਕਿ Bhagwant Maan ਨੂੰ ਹਟਾਉਣ ਦੀਆਂ ਚਰਚਾਵਾਂ ਚੱਲ ਹੀ ਰਹੀਆਂ ਹੈਗੀਆਂ ਨੇ। ਔਰ ਇਹ ਵੀ ਚਰਚਾ ਹੈ ਕਿ ਅਰਵਿੰਦ ਕੇਜਰੀਵਾਲ ਜੇਲ੍ਹ ਵੀ ਜਾ ਸਕਦੇ ਆ, ਕਿਉਂਕਿ ਕੱਲ ਚੋਣਾਂ ਤੋਂ ਬਾਅਦ ਇੱਕੋ ਦਮ ਸੀਲ ਕਰਾ ਦਿੱਤਾ ਗਿਆ ਉੱਥੋਂ ਦਾ ਸੈਕਟਰੀਏਟ, ਔਰ ਸੈਕਟਰੀਏਟ ਸੀਲ ਇਸ ਕਰਕੇ ਕਰਾਇਆ ਗਿਆ ਕਿਉਂਕਿ ਕੋਈ ਵੀ ਕਾਗਜ਼ ਪੱਤਰ ਜਿਹੜਾ ਉਹ ਬਾਹਰ ਕੋਈ ਵੀ ਕਿਸੇ ਤਰੀਕੇ ਦੀ ਕੋਈ ਫਾਈਲ ਜਿਹੜੀ ਆ ਉਹ ਨਾ ਜਾ ਸਕੇ, ਕਿਉਂਕਿ ਬਹੁਤ ਸਾਰੇ ਘਪਲਿਆਂ ਦੇ ਇਲਜ਼ਾਮ ਲਾਏ ਸੀ ਭਾਜਪਾ ਨੇ। ਔਰ ਕੀ ਜੇ ਸ਼ਰਾਬ ਘੁਟਾਲੇ ਦੀ ਵੀ ਜਾਂਚ ਦੁਬਾਰਾ ਹੁੰਦੀ ਹੈ ਤਾਂ ਕੀ ਉਹ ਪੰਜਾਬ ਤੱਕ ਸੇਕ ਪਹੁੰਚ ਕੇ ਪੰਜਾਬ ਵਾਲੇ ਵੀ ਬਹੁਤ ਸਾਰੇ ਰਗੜੇ ਜਾਣਗੇ? ਇਹੋ ਜਿਹੀਆਂ ਵੀ ਚਰਚਾਵਾਂ ਨੇ। ਚਰਚਾਵਾਂ ਇਹ ਵੀ ਨੇ ਕਿ ਕੇਜਰੀਵਾਲ ਸਾਹਿਬ ਦੀ ਲੀਡਰਸ਼ਿਪ ਨੂੰ, ਕੇਜਰੀਵਾਲ ਸਾਹਿਬ ਦੀ ਅਗਵਾਈ ਨੂੰ ਪਾਰਟੀ ਦੇ ਅੰਦਰ ਹੁਣ ਚੈਲੰਜ ਹੋ ਸਕਦਾ ਹੈ। ਬਹੁਤ ਸਾਰੀਆਂ ਚਰਚਾਵਾਂ ਦੇ ਉੱਪਰ ਗੱਲਬਾਤ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਹੈ। ਸਭ ਤੋਂ ਪਹਿਲਾਂ ਜਿਹੜਾ ਸਵਾਗਤ ਕਰੋ, ਫਿਰ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਤੁਹਾਡਾ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਦਿੱਲੀ ਚੋਣ ਨਤੀਜਿਆਂ ਨੂੰ ਕੱਲ ਡਿਟੇਲ ਦੇ ਵਿੱਚ ਅਸੀਂ ਪ੍ਰੋਫੈਸਰ ਜਗਰੂਪ ਸਿੰਘ ਹੋਰਾਂ ਦੇ ਨਾਲ ਡਿਸਕਸ ਤਾਂ ਕੀਤਾ, ਪਰ ਹੁਣ ਜਿਹੜੀਆਂ ਉਸ ਤੋਂ ਬਾਅਦ ਚਰਚਾਵਾਂ ਜਿਹੜੀਆਂ ਚੱਲੀਆਂ ਨੇ ਉਹਦੇ ਉੱਤੇ ਆਪਾਂ ਥੋੜੀ ਜੀ ਗੌਰ ਫਰਮਾਈਏ, ਦਰਸ਼ਕਾਂ ਦੇ ਨਾਲ ਸਾਂਝ ਪਾਈਏ, ਕਿਉਂਕਿ ਇੱਕ ਤਾਂ ਚਰਚਾ ਇਹ ਹੈ ਕਿ ਬੈਕ ਟੂ ਬੈਕ ਭਾਜਪਾ ਨੇ ਹਰਿਆਣੇ ਦੇ ਵਿੱਚ, ਦਿੱਲੀ ਦੇ ਵਿੱਚ ਸਰਕਾਰ ਲਿਆਂਦੀ। ਹਰਿਆਣੇ ਦੇ ਵਿੱਚ ਲੱਗਦਾ ਸੀਗਾ ਕਿ ਹੁਣ ਕਾਂਗਰਸ ਆਊਗੀ, ਕਿਉਂਕਿ ਕਾਂਗਰਸ ਦਾ ਬੜਾ ਜ਼ੋਰ ਸੀ ਔਰ ਦਸ ਸਾਲਾਂ ਦੀ ਐਂਟੀ ਇਨਕੰਬੈਂਸੀ ਜਿਹੜੀ ਆ ਉਹ ਭਾਜਪਾ ਦੇ ਖਿਲਾਫ ਸੀ। ਤਾਂ ਹੁਣ ਸਤਾਈ ਸਾਲਾਂ ਬਾਅਦ ਵਾਪਸੀ ਕੀਤੀ ਹੈ ਦਿੱਲੀ ਦੇ ਵਿੱਚ ਭਾਜਪਾ ਨੇ। ਤਾਂ ਹੁਣ ਕਿਤੇ ਨਾ ਕਿਤੇ ਥੋੜੀਆਂ ਥੋੜੀਆਂ ਚਰਚਾਵਾਂ ਨੇ, ਹਾਲਾਂਕਿ ਮੈਂ ਇਹ ਨਹੀਂ ਕਹਿੰਦਾ ਕਿ ਗਰਾਊਂਡ ਤੇ ਕੋਈ ਲੋਕ ਪ੍ਰਭਾਵਿਤ ਹੋ ਕੇ ਵੋਟ ਪਾ ਦੇਣਗੇ, ਪਰ ਚਰਚਾਵਾਂ ਛਿੜੀਆਂ ਨੇ। ਚਰਚਾਵਾਂ ਨੇ ਕਿ ਕਿਤੇ ਪੰਜਾਬ ਦੇ ਵਿੱਚ ਵੀ ਬੀਜੇਪੀ ਕਿਸੇ ਤਰੀਕੇ ਦਾ ਖੇਲਾ ਤਾਂ ਨਹੀਂ ਕਰ ਦੂਗੀ, ਕਿ ਪੰਜਾਬ ਦੇ ਵਿੱਚ Aam Aadmi Party ਦਾ ਔਰ ਨਾਲ ਹੀ ਨਾਲ ਹੁਣ ਭਾਜਪਾ ਦਾ ਕੀ ਭਵਿੱਖ ਰਹਿਣ ਵਾਲਾ।
ਸੁਖਵਿੰਦਰ ਜੀ, ਕੱਲ੍ਹ ਦੀ Aam Aadmi Party ਦੀ ਜਿਹੜੀ ਦਿੱਲੀ ਦੇ ਵਿੱਚ ਹਾਰ ਹੋਈ ਹੈ, ਉਸਨੇ ਬੜੇ ਸਵਾਲਾਂ ਨੂੰ ਜਿਹੜਾ ਜਨਮ ਦਿੱਤਾ ਤੇ ਖਾਸ ਤੌਰ ਤੇ ਪੰਜਾਬ ਦੇ ਸੰਦਰਭ ਦੇ ਵਿੱਚ। ਦਿੱਲੀ ਦੀ ਗੱਲ ਆਪਾਂ ਬਾਅਦ 'ਚ ਕਰਨੇ, ਪ੍ਰਸ਼ਨ ਤੁਹਾਡਾ ਪੰਜਾਬ ਦੇ ਸੰਦਰਭ 'ਚ ਕਿ ਭਾਜਪਾ ਇੱਥੇ ਕੀ ਖੇਲਾ ਕਰ ਸਕਦੀ ਜਾਂ ਕੀ ਕਰ ਸਕਦੀ ਜਾਂ ਕੀ ਨਹੀਂ। ਜੇਕਰ ਤੁਸੀਂ ਤਿੰਨਾਂ ਸਾਲਾਂ ਦੇ Aam Aadmi Party ਦੇ ਕਾਰਜਕਾਲ ਨੂੰ ਪੰਜਾਬ 'ਚ ਦੇਖੋ ਤਾਂ ਜਿਹੜੀ ਇਨਪੁਟ ਜਿਹੜੀ ਉਹ ਸੁਖਵਿੰਦਰ ਜੀ ਜ਼ੀਰੋ ਜਾਂਦੀ ਹੈ। ਜ਼ੀਰੋ ਇਸ ਕਰਕੇ ਕਿ ਬੜੇ ਵਾਅਦੇ ਜਿਹੜੇ Aam Aadmi Party ਨੇ ਲੋਕਾਂ ਦੇ ਨਾਲ ਕੀਤੀ ਦੋ ਹਜ਼ਾਰ ਬਾਈ ਦੇ ਵਿੱਚ, ਇੱਕ ਵੀ ਵਾਅਦਾ ਸਿਵਾਏ ਬਿਜਲੀ ਮੁਫਤ ਦੇਣ ਤੋਂ ਹੋਰ ਕੋਈ ਪੂਰਾ ਜਿਹੜਾ ਨਹੀਂ ਹੋਇਆ।
ਕੋਈ ਵੀ ਮੁਲਾਜ਼ਮ ਜਥੇਬੰਦੀਆਂ ਹੋਣ, ਕੁਝ ਵੀ ਹੋਣ, ਇਸ ਵੇਲੇ ਸਰਕਾਰ ਦੇ ਨਾਲ ਇੱਕ ਨਾਰਾਜ਼ਗੀ ਹੈ ਤੇ ਸਭ ਤੋਂ ਵੱਡਾ ਅਮਨ ਤੇ ਕਾਨੂੰਨ ਦੀ ਸਥਿਤੀ ਦਾ ਮੁੱਦਾ। ਦੂਜੇ ਪਾਸੇ ਭਾਜਪਾ ਵੱਲੋਂ ਹਮੇਸ਼ਾ ਡਬਲ ਇੰਜਨ ਦੀ ਸਰਕਾਰ ਕਿਹਾ ਜਾਂਦਾ ਰਿਹਾ। ਹੁਣ ਦਿੱਲੀ ਦੇ ਵਿੱਚ Aam Aadmi Party ਦੇ ਹਾਰ ਦੇ ਕਾਰਨ ਕੀ ਹਨ, ਉਹ ਤਾਂ ਸਾਰੇ ਪਤਾ ਪਤਾ ਕਿ ਜਿਸ ਤਰੀਕੇ ਨਾਲ ਇੱਟ ਖੜਕਾ ਭਾਜਪਾ ਤੇ Aam Aadmi Party ਦਾ ਰਿਹਾ। ਤਾਂ ਜੇਕਰ ਹੁਣ ਹਰਿਆਣਾ ਤੇ ਦਿੱਲੀ ਦੇ ਵਿੱਚ ਸਰਕਾਰ ਬਣਾਉਣ ਤੋਂ ਬਾਅਦ ਭਾਜਪਾ ਇਸ ਵੇਲੇ ਹਮਲਾਵਰ ਮੂਡ ਦੇ ਵਿੱਚ ਹੈਗੀ ਹੈ, ਤੇ ਪੰਜਾਬ ਦੇ ਵਿੱਚ ਇਸ ਵੇਲੇ ਕਾਂਗਰਸ ਦੀ ਜਿਹੜੀ ਸਥਿਤੀ ਹੈ ਉਹ ਵੀ ਸਾਰਿਆਂ ਨੂੰ ਪਤਾ, ਅਕਾਲੀ ਦਲ ਜਿਹੜਾ ਹਾਸ਼ੀਏ ਤੋਂ ਬਾਹਰ ਜਾ ਚੁੱਕਾ ਤੇ ਦੂਜੇ ਪਾਸੇ Aam Aadmi Party ਤੋਂ ਲੋਕਾਂ ਦੀ ਨਾਰਾਜ਼ਗੀ ਜਿਹੜੀ ਜੱਗ ਜ਼ਾਹਰ ਸਾਹਮਣੇ ਜਿਹੜੀ ਆ ਰਹੀ ਹੈ ਵੱਖ-ਵੱਖ ਮੁੱਦਿਆਂ ਦੇ ਉੱਤੇ। ਅਜਿਹੀ ਹਾਲਤ ਵਿੱਚ ਬੇਸ਼ੱਕ ਅਜੇ ਤੱਕ ਕਿਸਾਨਾਂ ਨਾਲ ਜਿਹੜਾ ਆਮ ਭਾਜਪਾ ਦਾ ਅਜੇ ਕੋਈ ਇੱਕ ਸੁਰਤਾ ਜਿਹੜੀ ਆ ਉਹ ਨਜ਼ਰ ਨਹੀਂ ਆਉਂਦੀ, ਪਰ ਚੌਦਾਂ ਫਰਵਰੀ ਨੂੰ ਜਿਹੜੀ ਮੀਟਿੰਗ ਹੋਣੀ ਆ ਸ਼ਾਇਦ ਭਾਜਪਾ ਉਹਦੇ ਵਿੱਚੋਂ ਵੀ ਰਸਤਾ ਜਿਹੜਾ ਕੁਝ ਕੱਢ ਸਕਦੀ ਹੈ ਜੇਕਰ ਸਤਾਈ ਨੂੰ ਉਹਨੇ ਆਧਾਰ ਬਣਾਉਣਾ। ਭਾਜਪਾ ਨੇ ਜਿਸ ਤਰੀਕੇ ਨਾਲ ਦਿੱਲੀ ਦੇ ਵਿੱਚ ਸਿੱਖ ਚਿਹਰਿਆਂ ਨੂੰ ਅੱਗੇ ਲਿਆਂਦਾ, ਦੂਜੇ ਪਾਸੇ ਕੇਂਦਰੀ ਵਜ਼ਾਰਤ ਦੇ ਵਿੱਚ ਜਿਸ ਤਰੀਕੇ ਨਾਲ ਦੋ ਚਿਹਰੇ ਰਮਨੀਤ ਸਿੰਘ ਬਿੱਟੂ ਤੇ ਹਰਦੀਪ ਪੁਰੀ ਨੂੰ ਹਾਰਨ ਦੇ ਬਾਵਜੂਦ ਮੰਤਰੀ ਜਿਹੜਾ ਉਹਨਾਂ ਨੇ ਬਣਾਇਆ, ਇਹ ਸਾਰੀਆਂ ਚੀਜ਼ਾਂ ਸਿੱਖ ਹਲਕਿਆਂ ਦੇ ਵਿੱਚ ਭਾਜਪਾ ਜਿਹੜੀ ਹੈ ਇੱਕ ਤਰੀਕੇ ਨਾਲ ਘੁਸਪੈਠ ਕਰਦੀ ਨਜ਼ਰ ਆ ਰਹੀ ਆ ਔਰ ਅਕਾਲੀ ਦਲ ਦੇ ਖਿਲਾਫ ਨੂੰ ਲੱਗਦਾ ਕਿ ਭਾਜਪਾ ਇਹਨਾਂ ਸਿੱਖ ਚਿਹਰਿਆਂ ਨਾਲ ਭਰਨ ਦੇ ਮੂਡ 'ਚ ਨਜ਼ਰ ਆਵੇਗੀ। ਹੁਣ ਜੇਕਰ ਸਤਾਈ ਦੇ ਵਿੱਚ ਅਜਿਹੀਆਂ ਸਥਿਤੀਆਂ ਬਣਦੀਆਂ ਨੇ ਜਿਸ ਤਰੀਕੇ ਨਾਲ ਭਾਜਪਾ ਆਮ ਆਦਮੀ ਪਾਰਟੀ ਦਾ ਦਿੱਲੀ 'ਚ ਹਾਰ ਹੋਇਆ, ਤੇ ਜੇਕਰ ਉਹੋ ਜਿਹੀ ਅੱਜ ਦੀ ਤਰੀਕ ਦੇ ਵਿੱਚ ਅਗਰ Aam Aadmi Party ਦੀ ਸਥਿਤੀ ਤੋਂ ਪੰਜਾਬ ਦੇ ਵਿੱਚ ਕੋਈ ਇੰਨੀ ਬਿਹਤਰ ਸਥਿਤੀ ਹੈ ਨਹੀਂ। ਦੂਜੇ ਪਾਸੇ ਕਾਂਗਰਸੀਆਂ ਦਾ ਵੀ ਆਪੋ ਆਪਣਾ ਰਾਗ ਆਪੋ ਆਪਣੀ ਡਫਲੀ ਵਜਾਉਣ ਦੇ ਮੂਡ ਕਾਰਨ ਉਹ ਵੀ ਕਈ ਅਸੀਂ ਕਹਿ ਸਕਦੇ ਧੜਿਆਂ 'ਚ ਕਾਂਗਰਸ ਵੰਡੀ ਹੈ। ਤਾਂ ਅਜਿਹੀ ਸਥਿਤੀ ਦੇ ਵਿੱਚ ਜੇਕਰ ਭਾਜਪਾ ਹੁਣ ਤੋਂ ਜਿਸ ਤਰੀਕੇ ਨਾਲ ਇਹ ਚਰਚਾਵਾਂ ਨਹੀਂ ਕਿ ਭਾਜਪਾ ਨੇ ਥੱਲੜੇ ਪੱਧਰ ਤੇ ਭਰਤੀ ਜਿਹੜੀ ਹੈ ਬੜੀ ਪ੍ਰਕਿਰਿਆ ਸ਼ੁਰੂ ਕੀਤੀ ਹੈ, ਭਾਜਪਾ ਦੇ ਕੁਝ ਸੂਤਰਾਂ ਨੇ ਦੱਸਿਆ ਕਿ ਜਿਹੜੀ ਆਰ ਐਸ ਐਸ ਆ ਬੜੀ ਸਰਗਰਮੀ ਨਾਲ ਅੰਦਰੋਂ ਅੰਦਰੀ ਕੰਮ ਜਿਹੜਾ ਚੱਲਦਾ ਪਿਆ ਉਹਨਾਂ ਦਾ, ਹਰ ਤਰੀਕੇ ਨਾਲ ਉਹਨਾਂ ਵੱਲੋਂ ਘੁਸਪੈਠ ਪੰਜਾਬ ਦੇ ਨਿੱਕੇ ਤੋਂ ਨਿੱਕੇ ਘਰਾਂ ਤੱਕ ਉਹਨਾਂ ਦੀ ਜਿਹੜੀ ਪਹੁੰਚ ਹੋ ਰਹੀ ਹੈ। ਤਾਂ ਇਸ ਸਾਰੀ ਸਥਿਤੀ ਦੇ ਵਿੱਚ ਹੋ ਸਕਦਾ ਕਿ ਭਾਜਪਾ ਸਰਕਾਰ ਵੱਲ ਤਰਨ ਜਾਵੇ, ਬਣਾਉਣ ਦੇ ਵਿੱਚ ਸਮਰੱਥ ਹੋਵੇ, ਪਰ ਪੰਜਾਬ ਵਿੱਚ ਇੱਕ ਤਗੜਿਆ ਜਿਹੜਾ ਇੱਕ ਧੜੇ ਦੇ ਰੂਪ ਤੇ ਇੱਕ ਪਾਰਟੀ ਦੇ ਰੂਪ 'ਚ ਦੋ ਹਜ਼ਾਰ ਸਤਾਈ ਦੇ ਵਿੱਚ ਉੱਭਰ ਸਕਦੀ ਹੈਗੀ ਆ, ਕਿਉਂਕਿ ਇਸ ਵੇਲੇ ਸਥਿਤੀਆਂ ਚਾਹੇ ਕਾਂਗਰਸ ਦੀਆਂ ਲਾ ਲਓ, ਚਾਹੇ Aam Aadmi Party ਦੀਆਂ ਲਾ ਲਓ, ਚਾਹੇ ਸ਼੍ਰੋਮਣੀ ਅਕਾਲੀ ਦਲ ਦੀਆਂ ਲੈ ਲਓ, ਉਹ ਸਾਰੀਆਂ ਵਧੀਆ ਜਿਹੜੀਆਂ ਦਰੁਸਤ ਜਿਹੜੀਆਂ ਨਹੀਂ ਆਖੀਆਂ ਜਾ ਸਕਦੀਆਂ। ਹੁਣ ਦਿੱਲੀ ਦੇ ਵਿੱਚ ਹਾਰ ਤੋਂ ਬਾਅਦ Aam Aadmi Party ਨੂੰ ਆਪਣਾ ਪੰਜਾਬ ਦੇ ਵਿੱਚ ਗੜ੍ਹ ਬਚਾਉਣ ਵਾਸਤੇ ਕੜੀ ਮੁਸ਼ੱਕਤ ਜਿਹੜੀ ਆ ਉਹ ਕਰਨੀ ਪੈਣੀ ਹੈ, ਮੁਸ਼ੱਕਤ ਕਰਨੀ ਚਾਹੀਦੀ ਵੀ ਆ ਜਿਸ ਤਰੀਕੇ ਨਾਲ ਪਾਰਟੀ ਰਾਜਨੀਤਿਕ ਪਾਰਟੀ ਹੈ। ਪਰ ਭਾਜਪਾ ਕਿਸੇ ਵੀ ਸੂਰਤ ਵਿੱਚ ਅਜਿਹੀਆਂ ਸਥਿਤੀਆਂ ਪੈਦਾ ਨਹੀਂ ਹੋਣ ਦਊਗੀ ਕਿ ਹਾਂ ਭਈ ਪੰਜਾਬ ਦੇ ਵਿੱਚ ਦੁਬਾਰਾ Aam Aadmi Party ਦੀ ਸਰਕਾਰ ਦੁਬਾਰਾ ਸੱਤਾ ਦੇ ਵਿੱਚ ਆਵੇ। ਜਿਸ ਤਰੀਕੇ ਦੀ ਜੰਗ ਸਤਾਈ ਸਾਲਾਂ ਤੋਂ ਬਾਅਦ ਉੱਥੇ ਆਮ ਆਦਮੀ ਮਾਫ ਕਰਨਾ ਭਾਜਪਾ ਨੇ ਲੜੀ ਆ ਤੇ ਐਂਟਰਸ ਕੀਤੀ ਆ, ਪੰਜਾਬ ਦੇ ਵਿੱਚ ਵੀ ਉਸ ਦਾ ਇਹ ਜਿਹੜਾ ਯਤਨ ਰਹੇਗਾ ਕਿ ਆਪਾਂ ਕੁਝ ਅਜਿਹੇ ਮੀਲ ਪੱਥਰ ਸਥਾਪਿਤ ਕਰੀਏ ਕਿ ਤਾਂ ਜੋ ਭਾਜਪਾ ਦਾ ਪੰਜਾਬ ਦੇ ਵਿੱਚ ਜਿਹੜਾ ਸ਼ਾਸਨ ਜਿਹੜਾ ਜਾਂ ਸੱਤਾ ਜਿਹੜੀ ਆ ਸਕੇ, ਕਿਉਂਕਿ ਜਿਹੜੇ ਸਿੱਖ ਚਿਹਰੇ ਨੇ, ਜਿਹਨਾਂ ਵਿੱਚ ਕੈਪਟਨ ਅਮਰਿੰਦਰ ਸਿੰਘ ਹੋਏ ਜਾਂ ਕਈ ਚਿਹਰੇ ਨੇ, ਉਹ ਇਸ ਵੇਲੇ ਭਾਜਪਾ ਦੀ ਸ਼ਾਨ ਬਣੇ ਨੇ। ਤਾਂ ਅਜਿਹੀ ਸਥਿਤੀ ਦੇ ਵਿੱਚ ਸੁਖਵਿੰਦਰ ਜੀ, ਜਿਹੜੀ ਆ ਦੋ ਹਜ਼ਾਰ ਸਤਾਈ ਜਿਹੜਾ ਅਜੇ ਦੋ ਸਾਲ ਅਜੇ ਸਮਾਂ ਹੈਗਾ, ਭਾਜਪਾ ਪੰਜਾਬ ਵਿੱਚ ਜ਼ਰੂਰ ਅਜਿਹਾ ਕੋਈ ਖੇਲਾ ਕਰ ਸਕਦੀ ਹੈ ਜਿਹਦੇ ਨਾਲ ਵੱਖ-ਵੱਖ ਰਾਜਨੀਤਿਕ ਪਾਰਟੀਆਂ ਜਿਹੜੀਆਂ ਹਾਸ਼ੀਏ ਤੇ ਚਲੀਆਂ ਜਾਣ। ਹੁਣ ਜਿਸ ਤਰੀਕੇ ਨਾਲ ਅਕਾਲੀ ਦਲ ਨਾਲ ਉਹਨਾਂ ਦਾ ਕਦੀ ਗੱਠਜੋੜ ਸੀ, ਉਸ ਗੱਠਜੋੜ ਤੋਂ ਭਾਜਪਾ ਹੁਣ ਕਿਨਾਰਾਕਸ਼ੀ ਕਰ ਰਹੀ ਹੈ ਔਰ ਇੱਕ ਨਵੀਂ ਪੰਥਕ ਧਿਰ ਨੂੰ ਵੀ ਜਿਹੜਾ ਪੰਜਾਬ ਦੇ ਵਿੱਚ ਜਨਮ ਦਿੱਤਾ ਜਾ ਚੁੱਕਾ, ਜਿਹਦੇ ਵਿੱਚ ਅੰਮ੍ਰਿਤਪਾਲ ਜਾਂ ਸਰਬਜੀਤ ਸਿੰਘ ਖਾਲਸਾ ਹੈ। ਤਾਂ ਅਜਿਹੀ ਸਥਿਤੀ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਲੀਡਰਲੈਸ ਸਥਿਤੀ ਜਿਹੜੀ ਪੈਦਾ ਹੋਵੇ ਸਾਰੀਆਂ ਪਾਰਟੀਆਂ ਦੀ, ਚਾਹੇ ਉਹ ਤੁਸੀਂ ਅਕਾਲੀਆਂ ਦੀ ਗੱਲ ਕਰ ਲਓ, ਚਾਹੇ ਭਾਜਪਾ ਦੀ ਗੱਲ ਕਰ, Aam Aadmi Party ਦੀ ਗੱਲ ਕਰ ਲਓ, ਚਾਹੇ ਕਾਂਗਰਸ ਦੀ ਗੱਲ ਕਰ ਲਓ। ਕਾਂਗਰਸ ਕੋਲ ਚਰਨਜੀਤ ਸਿੰਘ ਚੰਨੀ ਜ਼ਰੂਰ ਮੌਜੂਦ ਨੇ, ਬਾਕੀਆਂ ਦੇ ਜਿਹੜੇ ਚਿਹਰੇ ਨੇ ਹੋਰ ਤਰੀਕੇ ਦੇ ਨੇ। Bhagwant Maan ਕੇਵਲ ਤੇ ਕੇਵਲ Aam Aadmi Party 'ਚ ਇੱਕੋ ਚਿਹਰਾ, ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ 'ਚ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਕੋਈ ਚੀਜ਼ ਲੱਭਦੀ ਨਹੀਂ। ਤਾਂ ਅਜਿਹੀ ਸਥਿਤੀ ਦੇ ਵਿੱਚ ਜੇਕਰ ਭਾਜਪਾ ਜਿਹੜੇ ਰਵਾਇਤੀ ਪਾਰਟੀਆਂ ਦੇ ਆਗੂਆਂ ਨੂੰ ਜਿਹਨਾਂ ਨੂੰ ਆਪਣੀ ਪਾਰਟੀ 'ਚ ਉਹ ਦਾਖਲ ਕਰ ਚੁੱਕੀ ਹੈ, ਜੇ ਉਹਨਾਂ ਦੇ ਸਿਰ ਤੇ ਉਹ ਦਾਅ ਖੇਡਦੀ ਹੈ ਸੁਖਵਿੰਦਰ ਜੀ, ਤਾਂ ਪੰਜਾਬ ਵਿੱਚ ਹੋ ਸਕਦਾ ਕੁਝ ਨਾ ਕੁਝ ਅਜਿਹੀਆਂ ਸਥਿਤੀਆਂ ਪੈਦਾ ਹੋ ਜਾਣ ਜੋ ਭਾਜਪਾ ਦੇ ਹੱਕ ਵਿੱਚ ਜਾਂਦੀਆਂ ਪ੍ਰਤੀਤ ਹੋ ਸਕਣ।
ਬਿਲਕੁਲ ਜਾ ਸਕਦੀ।
ਜੀ
ਹੁਣ ਦੂਜੇ ਪਾਸੇ ਪੰਜਾਬ ਦੇ ਵਿੱਚ Aam Aadmi Party ਦੀ ਕੀ ਸਥਿਤੀ ਰਹਿਣ ਵਾਲੀ ਹੈ? ਕਿਉਂਕਿ ਇੱਕ ਤਾਂ ਪੱਖ ਇਹ ਸੀਗਾ, ਜਦੋਂ ਆਪਾਂ ਚਰਚਾਵਾਂ ਇੱਕ ਦਿਨ ਪ੍ਰੋਗਰਾਮ ਦੇ ਵਿੱਚ ਕੀਤੀਆਂ ਸੀ ਕਿ ਦਿੱਲੀ ਦੇ ਵਿੱਚ ਮੀਟਿੰਗ ਹੋਈ ਦਿੱਲੀ ਚੋਣਾਂ ਨੂੰ ਲੈ ਕੇ, ਅਰਵਿੰਦ ਕੇਜਰੀਵਾਲ ਨੇ ਪੰਜਾਬ ਦੇ ਐਮਐਲਏ ਮੰਤਰੀਆਂ ਨੂੰ ਉੱਥੇ ਇਹ ਗੱਲ ਕਹੀ ਕਿ ਭਾਈ ਪੰਜਾਬ ਦੇ ਵਿੱਚ ਤੁਸੀਂ ਠੀਕ ਆ ਸਰਕਾਰ ਬਣਾ ਲਈ, ਹੁਣ ਦਿੱਲੀ ਦੇ ਵਿੱਚ ਪੂਰਾ ਜ਼ੋਰ ਲਾਓ ਤਨੋਂ ਮਨੋਂ ਤੇ ਧਨੋਂ, ਤੇ ਜੇ ਇੱਥੇ ਦਿੱਲੀ ਦੇ ਵਿੱਚ ਸਰਕਾਰ ਆਈ ਤਾਂ ਤਾਂ ਹੀ ਸਤਾਈ ਦੇ ਵਿੱਚ ਜਿਹੜੀ ਆ ਰਿਪੀਟ ਤੁਹਾਡੀ ਪੰਜਾਬ ਦੇ ਵਿੱਚ ਹੋਣੀ ਆ, ਨਹੀਂ ਤਾਂ ਭੁੱਲ ਜਾਓ ਕਿ ਸਤਾਈ ਰਿਪੀਟ ਜਿਹੜਾ ਹੋਊਗਾ। ਤਾਂ ਇਹੋ ਜਿਹੀਆਂ ਗੱਲਾਂ ਬਾਤਾਂ ਮੀਟਿੰਗ 'ਚ ਕੀਤੀਆਂ ਸੀ। ਤਾਂ ਹੁਣ ਇੱਕ ਤਾਂ ਉੱਥੇ ਹਾਰ ਹੋ ਗਈ ਹੈ, ਤਾਂ ਫਿਰ ਪੰਜਾਬ ਦੇ ਵਿੱਚ ਸਥਿਤੀਆਂ ਥੋੜ੍ਹੀਆਂ ਜਿਹੀਆਂ ਚਰਚਾਵਾਂ ਇਹ ਚੱਲ ਪਈਆਂ ਕਿ ਨਹੀਂ ਜੀ ਹੁਣ ਪੰਜਾਬ ਦੇ ਵਿੱਚ ਵੀ ਗੱਲ ਜਿਹੜੀ ਹੈ ਉਹ ਬਣਨੀ ਨਹੀਂ ਹੈ Aam Aadmi Party ਦੀ। ਇੱਕ ਤਾਂ ਇਹ ਚਰਚਾਵਾਂ ਤੁਰ ਪਈਆਂ ਕਿ ਦਿੱਲੀ ਤੋਂ ਬਾਅਦ ਹੁਣ ਖਾਤਮਾ ਪੰਜਾਬ 'ਚ ਹੋਊਗਾ। ਤੇ ਦੂਜਾ ਦੂਜਾ ਇਹ ਗੱਲ ਹੈ ਕਿ ਜਿਸ ਤਰੀਕੇ ਦੇ ਨਾਲ ਹੁਣ ਪੰਜਾਬ ਦੇ ਵਿੱਚ ਸਰਕਾਰ ਰਹਿ ਗਈ ਹੈ, ਦਿੱਲੀ ਦੇ ਵਿੱਚ ਚਲੀ ਗਈ ਹੈ, ਹਾਲਾਂਕਿ ਪਹਿਲਾਂ ਵੀ ਗਈਆਂ ਵਰਗੀ ਹੋਈ ਸੀ ਤੇ ਪੰਜਾਬ ਦੇ ਵਿੱਚ ਇੰਟਰਫੇਰੈਂਸ ਦਿੱਲੀ ਲੌਬੀ ਦੀ ਕਾਫੀ ਜ਼ਿਆਦਾ ਸੀ, ਤਾਂ ਹੁਣ ਤਾਂ ਸਿੱਧੇ ਤੌਰ ਤੇ ਹੋਰ ਵੀ ਜ਼ਿਆਦਾ ਜਿਹੜਾ ਪਾਵਰ ਸੈਂਟਰ ਇੱਥੇ ਦਿੱਲੀ ਦਾ ਧਿਆਨ ਜਿਹੜਾ ਹੋ ਜਾਊਗਾ ਔਰ ਇੱਥੇ ਨਵਾਂ ਪਾਵਰ ਸੈਂਟਰ ਬਣ ਜੂ। ਔਰ ਕੁਝ ਚਰਚਾਵਾਂ ਤਾਂ ਇਹ ਵੀ ਹੈ ਕਿ ਅਰਵਿੰਦ ਕੇਜਰੀਵਾਲ ਪੰਜਾਬ ਦੇ ਮੁੱਖ ਮੰਤਰੀ ਹੋਏ ਬਣ ਸਕਦੇ ਆ, ਹਾਲਾਂਕਿ ਇਹ ਚਾਂਸ ਬਹੁਤ ਘੱਟ ਨੇ ਕਿਉਂਕਿ ਪੰਜਾਬੀ ਬਰਦਾਸ਼ਤ ਜਿਹੜਾ ਉਹ ਨਹੀਂ ਕਰਨਗੇ, ਨਾ Bhagwant Maan ਬਰਦਾਸ਼ਤ ਕਰਨਗੇ। ਜੇ ਵੈਸੇ ਲੋਕ ਪੰਜਾਬ ਦੇ Bhagwant Maan ਦੇ ਨਾਲ ਹੈਗੇ ਕਿ ਨਹੀਂ ਹੈਗੇ, ਪਰ ਜੇ ਕੇਜਰੀਵਾਲ ਸਾਹਿਬ ਇਸ ਤਰੀਕੇ ਦੇ ਨਾਲ ਆਪ ਖੁਦ ਮੁੱਖ ਮੰਤਰੀ ਤੇ ਬਣਨ ਦੀ ਕੋਸ਼ਿਸ਼ ਕਰਨਗੇ ਤਾਂ ਫੇਰ ਭਗਵੰਤ ਦੇ ਨਾਲ ਪੰਜਾਬੀ ਜਿਹੜੇ ਆ ਉਹ ਜ਼ਰੂਰ ਖੜਨਗੇ। ਤਾਂ ਇਹੋ ਜਿਹੀਆਂ ਵੀ ਚਰਚਾਵਾਂ ਵੱਖ-ਵੱਖ ਚੱਲਦੀਆਂ ਨੇ। ਕੀ ਭਵਿੱਖ ਹੈ ਜੀ ਹੁਣ ਪੰਜਾਬ ਦੇ ਵਿੱਚ Aam Aadmi Party ਦਾ?
ਸੁਖਵਿੰਦਰ ਜੀ, ਪਹਿਲਾਂ ਤਾਂ ਗੱਲ ਕਰਦੇ ਮੁੱਖ ਮੰਤਰੀ ਆਪਣੇ ਅਰਵਿੰਦ ਕੇਜਰੀਵਾਲ ਦੇ ਸੰਦਰਭ 'ਚ ਜਿਹੜਾ ਤੁਸੀਂ ਪ੍ਰਸ਼ਨ ਕੀਤਾ, ਇਹ ਪ੍ਰਤਾਪ ਸਿੰਘ ਬਾਜਵਾ ਨੇ ਜਿਹੜਾ ਬਿਆਨ ਦਿੱਤਾ ਆ ਕਿ ਜਿਹੜਾ ਲੁਧਿਆਣੇ 'ਚ ਚੋਣ ਲੜ ਸਕਦੇ ਨੇ, ਜਿਹੜੀ ਅਰਵਿੰਦ ਕੇਜਰੀਵਾਲ ਤੋਂ ਮੁੱਖ ਮੰਤਰੀ ਬਣ ਸਕਦੇ ਨੇ। ਸੁਖਵਿੰਦਰ ਜੀ, ਇਹ ਸਥਿਤੀ ਅੱਜ ਸਿਰਫ ਬਿਆਨ ਤੱਕ ਆ, ਕਿਉਂਕਿ ਮੇਰਾ ਨਹੀਂ ਖਿਆਲ ਕਿ ਇਸ ਵਕਤ ਅਰਵਿੰਦ ਕੇਜਰੀਵਾਲ ਜਿਹੜਾ ਅਜਿਹੀ ਸਥਿਤੀ ਦੇ ਵਿੱਚ ਹੁਣ ਹੈਗਾ ਕਿ ਹਾਂ ਵੀ ਇੱਕ ਪਾਸੋਂ ਹਾਰ ਔਰ ਤਗੜੀ ਹਾਰ ਦਿੱਲੀ ਦੇ ਵਿੱਚ, ਜਿੱਥੇ ਉਹਨਾਂ ਨੇ ਪਾਰਟੀ ਨੂੰ ਜਨਮ ਦਿੱਤਾ ਤੇ ਉੱਥੇ ਪਾਰਟੀ ਬਾਈ ਸੀਟਾਂ ਤੱਕ ਸਿਮਟ ਕੇ ਆ ਗਈ ਹੋਵੇ, ਤੇ ਦੂਜੇ ਪਾਸੇ ਉਹ ਪੰਜਾਬ ਦੇ ਵਿੱਚ ਆਣ ਕੇ ਐਮਐਲਏ ਦੀ ਚੋਣ ਲੜੇ ਤੇ ਮੁੱਖ ਮੰਤਰੀ ਉਹ ਬਣ ਜਾਵੇ, ਇਹ ਕੇਵਲ ਸੁਪਨਮਈ ਗੱਲਾਂ ਜਿਹੜੀਆਂ ਹੈਗੀਆਂ ਜਾਂ ਕੇਵਲ ਸਿਆਸੀ ਬਿਆਨਬਾਜ਼ੀ ਜਿਹੜੀ ਮੈਂ ਇਸ ਨੂੰ ਮੰਨਦਾ ਹੈਗਾ, ਕੋਈ ਇਸ ਤਰ੍ਹਾਂ ਦੀ ਗੱਲ ਲੱਗਦੀ ਨਹੀਂ। ਬਾਕੀ ਗਾਂਹ ਦਾ ਕੋਈ ਪਤਾ ਨਹੀਂ। ਪਰ ਹਾਂ, ਦੂਜੇ ਪਾਸੇ ਪ੍ਰਸ਼ਨ ਹੈਗਾ ਜਿਹੜਾ ਮੇਨ ਤੁਸੀਂ ਪ੍ਰਸ਼ਨ ਕੀਤਾ, ਜਿਹਦੇ ਤੇ ਚਰਚਾ ਕਰਨ ਬਣਦੀ ਹੈ ਕਿ ਪੰਜਾਬ 'ਚ ਹੁਣ Aam Aadmi Party ਦਾ ਭਵਿੱਖ ਕੀ ਹੈਗਾ। ਹੁਣ ਸਿੱਧੂ ਜੀ, ਪਹਿਲਾਂ ਤਾਂ ਜੇਕਰ ਭਵਿੱਖ ਦੀ ਗੱਲ ਕਰੋ Aam Aadmi Party ਦੀ, ਮੈਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਬੜੇ ਵਾਅਦੇ ਦੋ ਹਜ਼ਾਰ ਬਾਈ ਦੇ ਵਿੱਚ ਕੀਤੇ ਸੀ ਤੇ ਉਹ ਵਾਅਦੇ ਸੁਖਵਿੰਦਰ ਜੀ ਪੂਰੇ ਨਹੀਂ ਹੋਏ। ਨਾ ਤਾਂ ਮਹਿਲਾਵਾਂ ਨੂੰ ਹਜ਼ਾਰ ਰੁਪਈਆ ਦੇਣ ਦੀ ਗੱਲ ਹੋਈ, ਨਾ ਨੌ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਗੱਲ ਹੋਈ, ਨਾ ਹੀ ਵੱਖ-ਵੱਖ ਮੁਲਾਜ਼ਮ ਜਥੇਬੰਦੀ ਜਿਹੜੇ ਠੇਕੇ ਦੇ ਆਧਾਰ ਤੇ ਕੰਮ ਕਰਦੇ ਆ, ਚਾਹੇ ਕੰਪਿਊਟਰ ਟੀਚਰ ਨੇ, ਸਾਰੇ ਉਸੇ ਤਰੀਕੇ ਨਾਲ ਸੜਕਾਂ ਤੇ ਨੇ ਜਿਸ ਤਰੀਕੇ ਨਾਲ ਦੋ ਹਜ਼ਾਰ ਬਾਈ ਚ ਸੀ। ਤੇ ਸਭ ਤੋਂ ਵੱਡੀ ਅਮਨ ਕਾਨੂੰਨ ਦੀ ਸਥਿਤੀ। ਤਾਂ ਅਜਿਹੀਆਂ ਸਥਿਤੀਆਂ ਦੇ ਵਿੱਚ ਲੋਕਾਂ ਦੀ ਨਾਰਾਜ਼ਗੀ ਤਾਂ Aam Aadmi Party ਨਾਲ ਹੈ ਹੀ ਹੈ। ਤਾਈ ਤਾਂ ਬਹੁਤ ਦੂਰ ਆ, ਜੇਕਰ ਅੱਜ ਦੀਆਂ ਤਰੀਕਾਂ 'ਚ ਵੀ ਕਿਤੇ ਚੋਣਾਂ ਹੁੰਦੀਆਂ ਨੇ, ਜੇਕਰ ਵਿਧਾਨ ਸਭਾ ਦੀਆਂ ਚੋਣਾਂ ਹੋਣ, ਤਾਂ ਤੁਸੀਂ ਦੇਖ ਲਓ ਕਿ ਸਥਿਤੀ ਕਿਹੋ ਜਿਹੀ ਹੋਏਗੀ। ਇਸ ਦਾ ਅਨੁਮਾਨ ਇਹਨਾਂ ਸਥਿਤੀਆਂ ਤੋਂ ਲਾਇਆ ਜਾ ਸਕਦਾ ਪੰਜਾਬ ਦੇ ਲੋਕਾਂ ਦੀ ਨਾਰਾਜ਼ਗੀ ਤੋਂ। ਹੁਣ ਪ੍ਰਸ਼ਨ ਸੀ ਤੁਹਾਡਾ ਕਿ ਆ ਪਾਵਰ ਸੈਂਟਰ ਦਾ, ਅਰਵਿੰਦ ਕੇਜਰੀਵਾਲ ਇਸ ਗੱਲ ਨੂੰ ਮੰਨਣਾ ਪਊਗਾ ਕਿ ਹੁਣ ਪਹਿਲੀ ਵਾਲੀ ਸਥਿਤੀ ਦੇ ਵਿੱਚ ਹੁਣ ਰਹੇ ਨੇ, ਕਿਉਂਕਿ ਆਪਣੀ ਹੀ ਸੀਟ ਤੋਂ ਹਾਰ ਜਾਣਾ ਔਰ ਟੌਪ ਪਾਰਟੀ ਦਾ ਇੱਥੋਂ ਬਾਈ ਸੀਟਾਂ ਤੱਕ ਸਿਮਟ ਜਾਣਾ, ਪਹਿਲਾਂ ਸਤਾਈ, ਫਿਰ ਸਤਾਹਠ ਤੇ ਫਿਰ ਬਾਹਠ ਤੇ ਹੁਣ ਬਾਈ। ਤਾਂ ਇਹ ਕਿਸਮ ਨਾਲ Aam Aadmi Party ਦਾ ਜਿਹੜਾ ਭੋਗ ਆ ਉਹ ਦਿੱਲੀ 'ਚ ਤਾਂ ਪੈ ਗਿਆ, ਖਤਮ ਹੁੰਦੀ ਨਜ਼ਰ ਆ ਰਹੀ ਹੈ। Aam Aadmi Party ਦਾ ਆਪਣਾ ਵੋਟ ਬੈਂਕ ਸੁਖਵਿੰਦਰ ਜੀ ਕੋਈ ਨਹੀਂ ਹੈਗਾ, ਨਾ ਹੀ ਕਿਸੇ ਵਿਚਾਰਧਾਰਾ ਨਾਲ ਇਹ ਪਾਰਟੀ ਜੁੜੀ ਹੈ। ਜਦੋਂ ਇਹ ਪਾਰਟੀ ਦਾ ਗਠਨ ਹੁੰਦਾ ਤਾਂ ਉਸ ਵਕਤ ਲੋਕ ਇਹਦੇ ਨਾਲ ਜੁੜੇ ਸੀ, ਨੌਕਰੀਆਂ ਛੱਡ ਛੱਡ ਕੇ, ਜਿਸ ਤਰੀਕੇ ਨਾਲ ਕੁਮਾਰ ਵਿਸ਼ਵਾਸ ਦਾ ਕੱਲ੍ਹ ਬਿਆਨ ਆਇਆ। ਤਾਂ ਹੁਣ ਪਾਰਟੀ ਉਹ ਜਿਹੀ ਸਥਿਤੀ 'ਚ ਦਿੱਲੀ 'ਚ ਹੈ ਨਹੀਂ। ਦੂਜੇ ਪਾਸੇ ਜਿਹੜੇ ਭਾਜਪਾ ਦੇ, ਮਾਫ ਕਰਨਾ, Aam Aadmi Party ਦੇ ਕਈ ਐਮਐਲਏ Aam Aadmi Party ਨੂੰ ਛੱਡ ਕੇ ਭਾਜਪਾ 'ਚ ਸ਼ਾਮਲ ਹੋ ਚੁੱਕੇ, ਜਿਵੇਂ ਕੈਲਾਸ਼ ਗਹਿਲੋਤ ਜਿੱਤੇ ਨੇ, ਭਾਵ ਪਾਰਟੀ ਦੇ ਅੰਦਰ ਵਿਘਟਨ ਜਿਹੜਾ ਉਹ ਸਥਿਤੀ ਜਾਰੀ ਹੈ। ਹੁਣ ਅਜਿਹੀ ਸਥਿਤੀ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਇਸ ਵੇਲੇ ਮੈਨੂੰ ਲੱਗਦਾ ਅਰਵਿੰਦ ਕੇਜਰੀਵਾਲ ਨੂੰ ਜਿਹੜੀ ਲੋੜ ਆ ਉਹ ਆਪਣੀ ਪ੍ਰਧਾਨਗੀ ਨੂੰ ਬਚਾਉਣ ਦੀ ਹੋਵੇਗੀ, ਕਿਉਂਕਿ ਜਦੋਂ ਵੀ ਹੁਣ ਮੰਥਨ ਹੋਵੇਗਾ ਤਾਂ ਇਹ ਗੱਲ ਹੋਵੇਗੀ, ਚਰਚਾ ਦੇ ਵਿੱਚ ਹੋਏਗੀ ਕਿ ਹਾਂ ਵੀ ਇਹ ਕਿਸ ਦੀ ਅਗਵਾਈ 'ਚ ਪਾਰਟੀ ਨੇ ਚੋਣਾਂ ਲੜੀਆਂ ਤੇ ਪਾਰਟੀ ਨੇ ਖੱਟਿਆ ਕੀ। ਤਾਂ ਅਜਿਹੀ ਸਥਿਤੀ ਦੇ ਵਿੱਚ ਲੱਗਦਾ ਨਹੀਂ ਕਿ ਅਰਵਿੰਦ ਕੇਜਰੀਵਾਲ ਹੁਣ ਇੰਨੇ ਮਜ਼ਬੂਤ ਹੋ ਕੇ ਪੰਜਾਬ ਵੱਲ ਆ ਜਾਣ ਤੇ ਪੰਜਾਬ ਦੇ ਵਿੱਚ ਸਮੁੱਚੀ ਕਾਰਜ ਪ੍ਰਣਾਲੀ ਦੇ ਵਿੱਚ ਆਪਣੀ ਦਖਲ ਅੰਦਾਜ਼ੀ ਕਰਨ। ਤੇ ਜੇਕਰ ਅਜਿਹਾ ਕਰਦੇ ਆ ਤਾਂ ਸੁਖਵਿੰਦਰ ਜੀ ਪਾਰਟੀ ਟੁੱਟ ਸਕਦੀ ਆ, ਪਾਰਟੀ ਦੋ ਧੜਿਆਂ 'ਚ ਵੰਡੀ ਜਾ ਸਕਦੀ ਹੈ, ਕਿਉਂਕਿ ਬੀਤੇ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ Bhagwant Maan ਨੂੰ ਸਾਈਡਲਾਈਨ ਕਰਨ ਦਾ ਯਤਨ ਕੀਤਾ ਜਾਂਦਾ ਰਿਹਾ, ਉਸ ਵਕਤ ਅਰਵਿੰਦ ਕੇਜਰੀਵਾਲ ਦੀ ਜਿਹੜੀ ਸਥਿਤੀ ਸੀ ਪਾਰਟੀ ਦੇ ਵਿੱਚ ਕੁਝ ਹੋਰ ਤਰੀਕੇ ਦੀ ਸੀ। ਪਰ ਕੱਲ੍ਹ ਦੀ ਹਾਰ ਤੋਂ ਬਾਅਦ ਜਿਹੜੀ ਟੌਪ ਦੀ ਲੀਡਰਸ਼ਿਪ ਹਾਰੀ ਆ, ਉਹਦੇ ਵਿੱਚ ਹੁਣ ਅਰਵਿੰਦ ਕੇਜਰੀਵਾਲ ਉਸ ਸਥਿਤੀ ਦੇ ਵਿੱਚ ਰਹਿੰਦੇ ਮਹਿਸੂਸ ਨਹੀਂ ਹੁੰਦੇ ਕਿ ਜਿਸ ਤਰ੍ਹਾਂ ਉਹ Bhagwant Maan ਦੇ ਖਿਲਾਫ ਕੋਈ ਫੈਸਲਾ ਲੈ ਸਕਣ। ਹਾਂ, ਜੇਕਰ ਉੱਥੇ ਜਿੱਤ ਜਾਂਦੇ ਤਾਂ ਜਿਸ ਤਰੀਕੇ ਨਾਲ ਅਮਨ ਅਰੋੜੇ ਨੇ ਦੋ ਦਿਨ ਪਹਿਲਾਂ ਇੱਕ ਇੰਟਰਵਿਊ 'ਚ ਗੱਲ ਕੀਤੀ ਸੀ ਕਿ ਹਾਂ ਵੀ ਮੁੱਖ ਮੰਤਰੀ ਕਾਬਲੀਅਤ ਦੇ ਆਧਾਰ ਤੇ ਹੋਣਾ ਚਾਹੀਦਾ, ਫਿਰ ਤੇ ਲੱਗਦਾ ਸੀ ਕਿ ਹਾਂ ਭਈ ਇਹ ਅਮਨ ਅਰੋੜੇ ਨੂੰ ਜਾਂ ਕਿਸੇ ਹੋਰ ਹਿੰਦੂ ਚਿਹਰੇ ਨੂੰ ਅਹ Bhagwant Maan ਦੀ ਥਾਂ ਤੇ ਰਿਪਲੇਸ ਕੀਤਾ ਜਾ ਸਕਦਾ। ਹੁਣ ਉਹ ਅਜਿਹੀ ਸੁਖਵਿੰਦਰ ਜੀ ਲੱਗਦੀ ਨਹੀਂ, ਕਿਉਂਕਿ ਹੁਣ ਅਰਵਿੰਦ ਕੇਜਰੀਵਾਲ ਪਹਿਲਾਂ ਵਾਲੀ ਹਾਲਤ ਵਿੱਚ ਰਹੇ ਨਹੀਂ ਆ।
ਬਿਲਕੁਲ
ਹੁਣ ਦੂਜੇ ਪਾਸੇ ਜਿਹੜੇ ਸਿਆਸੀ ਤੇ ਪ੍ਰਸ਼ਾਸਨਿਕ ਹਲਕੇ ਆ, ਉਹਨਾਂ ਦੇ ਵਿੱਚ ਇਹ ਗੱਲ ਜ਼ਰੂਰ ਵੇਖੀ ਜਾ ਰਹੀ ਹੈ ਕਿ ਹਾਂ ਵੀ ਆਉਂਦਿਆਂ ਦਿਨਾਂ 'ਚ ਕੋਈ ਤਬਦੀਲੀ ਜਿਹੜੀ ਆ ਹੋ ਸਕਦੀ ਹੈ ਸਿਆਸੀ ਪੱਧਰ ਤੇ। ਹੁਣ ਜਿਸ ਤਰੀਕੇ ਨਾਲ ਇਹ ਕੁਐਸਚਨ ਆਇਆ ਸਾਹਮਣੇ ਕਿ ਪੰਜਾਬ ਦੇ ਮੁੱਖ ਮੰਤਰੀ Bhagwant Maan ਨੇ ਜਿਨ੍ਹਾਂ ਬਾਰਾਂ ਹਲਕਿਆਂ ਦੇ ਵਿੱਚ ਚੋਣ ਪ੍ਰਚਾਰ ਕੀਤਾ, ਉਹ ਬਾਰਾਂ ਦੇ ਬਾਰਾਂ ਹੀ ਚੋਣ ਹਲਕੇ ਹਾਰ ਗਏ, ਤਾਂ ਉਹਨਾਂ ਦੇ ਵਿੱਚ ਕੇਜਰੀਵਾਲ ਦਾ ਵੀ ਹਲਕਾ ਸੀ ਤੇ ਦੂਜੇ ਪਾਸੇ ਮਨੀਸ਼ ਸਿਸੋਦੀਆ ਦਾ ਵੀ ਹਲਕਾ ਸੀ।
ਹਾਂ
ਹੁਣ ਇਹ ਨਜ਼ਲਾ ਜਿਹੜਾ ਆ ਕਿਸੇ ਨਾ ਕਿਸੇ ਤਾਂ ਥਾਂ ਤੇ ਡਿੱਗੂਗਾ, ਪਰ ਜੇਕਰ ਪੰਜਾਬ ਦੇ ਲੀਡਰਾਂ ਨੂੰ ਸੁਖਵਿੰਦਰ ਜੀ ਟਾਰਗੇਟ ਕਰਕੇ ਜਿਹੜੀ ਦਿੱਲੀ ਦੀ ਲੀਡਰਸ਼ਿਪ ਆ ਇਸ ਗੱਲ ਦਾ ਜ਼ਿੰਮੇਵਾਰ ਠਹਿਰਾਉਂਦੀ ਹੈ, ਤਾਂ ਫਿਰ ਸਵਾਲਾਂ ਦੇ ਘੇਰੇ ਵਿੱਚ ਉਹ ਲੀਡਰਸ਼ਿਪ ਵੀ ਆ ਜਾਊਗੀ ਕਿ ਹਾਂ ਪੰਜਾਬ ਦੇ ਲੋਕ ਜਾਂ ਪੰਜਾਬ ਦੇ ਨੇਤਾ ਤੇ ਤੁਹਾਡੇ ਹੱਕ 'ਚ ਪ੍ਰਚਾਰ ਕਰਨਗੇ, ਤਾਂ ਤੁਸੀਂ ਦਸਾਂ ਸਾਲਾਂ 'ਚ ਕੀ ਖੱਟਿਆ ਜਿਹਦੇ ਆਧਾਰ ਤੇ ਤੁਹਾਡਾ ਇਹ ਹਾਲ ਹੋਇਆ। ਸੋ ਇਸ ਵਕਤ ਮੈਂ ਇਹ ਜਿੱਥੋਂ ਤੱਕ ਮਹਿਸੂਸ ਕਰਦਾ, Bhagwant Maan ਹੁਣ ਥੋੜ੍ਹੇ ਜਿਹੇ ਸੁਰੱਖਿਅਤ ਖੇਮੇ 'ਚ ਜ਼ੋਨ 'ਚ ਜ਼ਰੂਰ ਆ ਗਏ ਆ, ਖਾਸ ਤੌਰ ਤੇ ਆਪਣੀ ਮੁੱਖ ਮੰਤਰੀ ਦੀ ਕੁਰਸੀ ਨੂੰ ਲੈ ਕੇ, ਕਿਉਂਕਿ ਅੱਖਾਂ 'ਚ ਅੱਖਾਂ ਪਾ ਕੇ ਉਹ ਗੱਲ ਕਰ ਸਕਦੇ ਆ ਕਿ ਹਾਂ ਭਈ ਅਸੀਂ ਤਾਂ ਆਪਣਾ ਜ਼ੋਰ ਲਾਇਆ, ਤੁਹਾਡੀ ਆਊਟਪੁੱਟ ਇਹ ਰਹੀ ਆ।
ਬਿਲਕੁਲ
ਹੁਣ ਅਗਲੀਆਂ ਜਿਹੜੀਆਂ ਸਥਿਤੀਆਂ ਨੇ ਸੁਖਵਿੰਦਰ ਜੀ, ਪੰਜਾਬ ਦੇ ਵਿੱਚ Aam Aadmi Party ਦੀ ਲੀਡਰਸ਼ਿਪ ਜਿਹੜੀ ਹੈ, ਟੌਪ ਦੀ ਲੀਡਰਸ਼ਿਪ ਜੇਕਰ ਆਉਂਦੀ, ਅੱਗੇ ਵੀ ਉਹਨੂੰ ਬੜੀ ਤਰੀਕੇ ਦਾ ਆਲੋਚਨਾ ਦਾ ਸਾਹਮਣਾ ਜਿਹੜਾ ਕਰਨਾ ਪੈਂਦਾ ਰਿਹਾ ਸਮੇਂ-ਸਮੇਂ ਤੇ। ਤੇ ਇਹ ਲੱਗਦਾ ਨਹੀਂ ਹੈ ਕਿ ਅਰਵਿੰਦ ਕੇਜਰੀਵਾਲ ਲੁਧਿਆਣੇ ਦੇ ਵਿੱਚ ਅਜਿਹੀ ਗੱਲ ਕਰਨਗੇ, ਤੇ ਜੇਕਰ ਕਰਨਗੇ ਤੇ Aam Aadmi Party ਦੀ ਜਿਹੜੀ ਬਚੀ ਖੁਚੀ ਸਾਖ ਆ ਸੁਖਵਿੰਦਰ ਜੀ, ਉਹ ਵੀ ਫਿਰ ਦਾਅ ਤੇ ਲੱਗਦੀ ਪ੍ਰਤੀਤ ਹੋਵੇਗੀ, ਜਿਹੜੀ ਸਥਿਤੀਆਂ ਜਿਹੜੀਆਂ ਇਸ ਵੇਲੇ ਸਾਹਮਣੇ ਆ ਰਹੀਆਂ। ਜੀ।
ਬਿਲਕੁਲ ਬਿਲਕੁਲ। ਉਧਰ ਹਲੇ ਅਰਵਿੰਦ ਕੇਜਰੀਵਾਲ ਦੀਆਂ ਮੁਸ਼ਕਲਾਂ ਅਣਖੀ ਸਾਹਿਬ ਘਟੀਆਂ ਨਹੀਂ ਨੇ, ਔਰ ਇਹ ਵੀ ਗੱਲ ਚਰਚਾ ਚੱਲੀ ਹੈ ਕਿ ਇੱਕ ਤਾਂ Aam Aadmi Party ਦੇ ਅੰਦਰ ਅਰਵਿੰਦ ਕੇਜਰੀਵਾਲ ਲਗਾਤਾਰ ਜਿਹੜੇ ਆ ਉਹ ਸੁਪਰੀਮੋ ਚੱਲੇ ਆ ਰਹੇ ਆ ਔਰ ਬਿਨਾਂ ਚੋਣ ਤੋਂ ਚੱਲੇ ਆ ਰਹੇ ਆ। ਠੀਕ ਆ, ਦੂਜੀਆਂ ਪਾਰਟੀਆਂ ਦੇ ਪ੍ਰਧਾਨਾਂ ਨੂੰ ਹੋਰਾਂ ਨੂੰ ਬੜਾ ਟਾਰਗੇਟ ਕਰਦੇ ਆ, ਮੁੱਖ ਮੰਤਰੀ Bhagwant Maan ਵੀ ਕਰਦੇ ਆ, ਕੇਜਰੀਵਾਲ ਸਾਹਿਬ ਵੀ ਕਰਦੇ ਆ, ਪਰ ਖੁਦ ਜੇ ਗੱਲ ਕਰੀਏ ਆਪਣੀ ਪਾਰਟੀ ਵਾਲੇ ਪਾਸੇ ਝਾਕਦੇ ਨਹੀਂ ਹੈ ਔਰ ਬਿਨਾਂ ਪ੍ਰਧਾਨਗੀ ਦੀਆਂ ਚੋਣਾਂ ਤੋਂ ਪ੍ਰਧਾਨ ਲਗਾਤਾਰ ਬਣਦੇ ਆ ਰਹੇ ਆ। ਇੱਕ ਤਾਂ ਇਸ ਹਾਰ ਤੋਂ ਬਾਅਦ ਕਹਿੰਦੇ ਆ ਕਿ ਕੇਜਰੀਵਾਲ ਸਾਹਿਬ ਦੀ ਉਸ ਅਗਵਾਈ ਨੂੰ ਵੀ ਜਿਹੜਾ ਚੈਲੰਜ ਹੋ ਸਕਦਾ ਹੈ। ਦੂਜਾ ਇਹ ਗੱਲ ਕੱਲ ਸਾਹਮਣੇ ਆਈ ਹੈ ਕਿ ਸੈਕਟਰੀਏਟ ਦੇ ਵਿੱਚੋਂ ਕੱਲ ਜਿਹੜੀਆਂ ਉਹ ਸੀਲ ਕਰ ਦਿੱਤਾ ਗਿਆ ਸੈਕਟਰੀਏਟ, ਔਰ ਕੋਈ ਵੀ ਫਾਈਲ ਕਿਸੇ ਵੀ ਤਰੀਕੇ ਦੀ ਬਾਹਰ ਜਾਂ ਕਾਗਜ਼ ਪੱਤਰ ਕੋਈ ਬਾਹਰ ਲਿਜਾਣ ਦੀ ਇਜਾਜ਼ਤ ਜਿਹੜੀ ਆ ਉਹ ਨਹੀਂ ਦਿੱਤੀ ਗਈ ਹੈ। ਔਰ ਇਹੀ ਸੀਗਾ ਕਿ ਬਹੁਤ ਸਾਰੇ ਘਪਲਿਆਂ ਦੇ ਇਲਜ਼ਾਮ ਭਾਜਪਾ ਨੇ ਲਾਏ ਆ, ਹੁਣ ਉਹ ਸਾਬਤ ਵੀ ਕਰਨੇ ਆ ਕਿ ਕਿਤੇ ਕੋਈ ਕਾਗਜ਼ ਪੱਤਰ ਇੱਧਰ ਉੱਧਰ ਨਾ ਹੋ ਜੇ। ਹਾਲਾਂਕਿ ਕਰਨ ਵਾਲਿਆਂ ਨੇ ਪਤਾ ਨਹੀਂ ਹੁਣ ਤੱਕ ਕਰ ਹੀ ਦਿੱਤੇ ਹੋਣੇ ਆ ਗਾਇਬ, ਤੇ ਪਰ ਉਹਨਾਂ ਨੇ ਮੌਕੇ ਤੇ ਜ਼ਰੂਰ ਸੀਲ ਕਰਤੇ ਆ ਕਿ ਭਾਈ ਕਾਗਜ਼ ਪੱਤਰ ਕੋਈ ਬਾਹਰ ਨਾ ਜਾਵੇ। ਤੇ ਮੁਸ਼ਕਲਾਂ ਤਾਂ ਫਿਰ ਅਰਵਿੰਦ ਕੇਜਰੀਵਾਲ ਹਲੇ ਵੀ ਖੜੀਆਂ ਨੇ ਉਹਨਾਂ ਵਾਸਤੇ, ਤੇ ਜੇ ਸ਼ਰਾਬ ਘੁਟਾਲੇ ਦੇ ਵਿੱਚ ਸ਼ਿਕੰਜਾ ਹੋਰ ਕੱਸਿਆ ਜਾਂਦਾ ਤਾਂ ਫਿਰ ਮੈਨੂੰ ਲੱਗਦਾ ਕਿ ਸੇਕ ਪੰਜਾਬ ਤੱਕ ਵੀ ਪਹੁੰਚੂ ਅਣਖੀ ਸਾਹਿਬ।
ਸੁਖਵਿੰਦਰ ਜੀ, ਇਹਦੇ 'ਚ ਤਾਂ ਕੋਈ ਦੋ ਰਾਵਾਂ ਨਹੀਂ ਹੋਣ ਲੱਗਦੀਆਂ ਕਿ ਅਰਵਿੰਦ ਕੇਜਰੀਵਾਲ ਦੀਆਂ ਮੁਸ਼ਕਲਾਂ ਵਧਣਗੀਆਂ ਵਧਣਗੀਆਂ, ਉਹ ਹੁਣ ਵਧ ਰਹੀਆਂ ਨੇ, ਕਿਉਂਕਿ ਜਿਸ ਤਰੀਕੇ ਨਾਲ ਭਾਜਪਾ ਨੇ ਆਪਣੀ ਚੋਣ ਮੁਹਿੰਮ ਦੇ ਦੌਰਾਨ ਉਹਨਾਂ ਨੂੰ ਬੇਈਮਾਨ ਕਰਨ ਦਾ ਪੂਰਨ ਤੌਰ ਤੇ ਮੌਕਾ ਜਿਹੜਾ ਦਿੱਤਾ ਔਰ ਸਾਬਤ ਕਰਨ ਦਾ ਯਤਨ ਕੀਤਾ ਤੇ ਇਹ ਗੱਲ ਕਹੀ ਕਿ ਜੇਕਰ ਭਾਜਪਾ ਦੀ ਸਰਕਾਰ ਆਉਂਦੀ ਹੈ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਿਤਰੂਗਾ, ਤਾਂ ਸੁਭਾਵਿਕ ਤੌਰ ਤੇ ਭਾਜਪਾ ਹੁਣ ਤਗੜੇ ਰੁਖ ਨਾਲ ਜਿਹੜਾ ਆ ਜਿਹੜਾ ਟਾਰਗੇਟ ਅਰਵਿੰਦ ਕੇਜਰੀਵਾਲ ਨੂੰ ਕਰੂਗੀ, ਕਿਉਂਕਿ ਅਰਵਿੰਦ ਕੇਜਰੀਵਾਲ ਹੁਣ ਤਾਂ ਐਮਐਲਏ ਵੀ ਜਿਹੜੇ ਨਹੀਂ ਤੇ ਮੁੱਖ ਮੰਤਰੀ ਵੀ ਜਿਹੜੇ ਉਹ ਨਹੀਂ ਹੈਗੇ। ਤਾਂ ਅਜਿਹੀ ਸਥਿਤੀ ਵਿੱਚ ਸੁਪਰੀਮ ਕੋਰਟ ਵਿੱਚ ਉਹਨਾਂ ਦੀ ਜ਼ਮਾਨਤ ਜਿਹੜੀ ਚੱਲ ਰਹੀ ਆ ਉਹ ਵੀ ਹੋ ਸਕਦਾ ਕਿ ਰੱਦ ਜਿਹੜੀ ਆ ਹੋ ਸਕੇ, ਸਥਿਤੀਆਂ ਪਤਾ ਨਹੀਂ ਕਿਹੋ ਜਿਹੇ ਕਿਸ ਕਰਵਟ ਉੱਠ ਬੈਠਦਾ। ਪਰ ਹਾਂ, ਦੂਜੇ ਬੰਨੇ ਉਹਨਾਂ ਦੀ ਲੀਡਰਸ਼ਿਪ ਨੂੰ ਲੈ ਕੇ ਸਵਾਲ ਜਿਹੜੇ ਜ਼ਰੂਰ ਉੱਠਣੇ ਜਿਹੜੇ ਆ ਉਹ ਸ਼ੁਰੂ ਹੋ ਗਏ ਆ, ਕਿਉਂਕਿ ਅਜੇ ਤੱਕ ਤਾਂ ਹਮੇਸ਼ਾ ਪਾਰਟੀ ਦੇ ਵਿੱਚ ਅਰਵਿੰਦ ਕੇਜਰੀਵਾਲ ਦਾ ਜਿਹੜਾ ਕੋਈ ਵੀ ਬਿਆਨ ਜਾਂ ਕੋਈ ਵੀ ਵਾਕ ਜਿਹੜਾ ਇੱਕ ਹੁਕਮ ਅਲਾਈ ਹੁਕਮ ਜਿਹੜਾ ਉਹਦੇ ਜਿਹੜੇ ਬੰਦੇ ਜਿਹੜੇ ਮੰਨਦੇ ਰਹੇ ਆ, ਉਹਨਾਂ ਨੂੰ ਸੁਪਰੀਮੋ ਸੁਪਰੀਮੋ ਕਹਿ ਕੇ ਸਤਿਕਾਰਿਆ ਜਾਂਦਾ ਰਿਹਾ। ਪਰ ਜਿਸ ਤਰੀਕੇ ਨਾਲ ਪਾਰਟੀ ਦਾ ਹੁਣ ਇਹ ਹਾਲ ਹੋਇਆ ਔਰ ਦੋਵਾਂ ਸੀਟਾਂ ਤੋਂ ਉਹ ਹਾਰ ਗਏ ਆ, ਤਾਂ ਸੁਭਾਵਿਕ ਆ ਕਿ ਪਾਰਟੀ ਦੇ ਅੰਦਰ ਉਹਨਾਂ ਦੇ ਖਿਲਾਫ ਬਗਾਵਤ ਜਿਹੜੀ ਆ ਉਹ ਉੱਠ ਸਕਦੀ ਹੈ, ਕਿਉਂਕਿ ਲੀਡਰ ਤਾਂ ਕਈ ਉਹਨਾਂ ਦੇ ਤਾਨਾਸ਼ਾਹੀ ਰਵੱਈਏ ਦੇ ਕਰਕੇ ਪਹਿਲਾਂ ਹੀ ਦੁਖੀ ਹੈ। ਪਰ ਹਾਂ, ਇਹ ਵੇਖਣ ਵਾਲੀ ਗੱਲ ਆ ਕਿ ਸ਼ੁਰੂਆਤ ਜਿਹੜੀ ਆ ਕਿਸ ਤੋਂ ਹੁੰਦੀ ਆ, ਕੀ ਪੰਜਾਬ ਤੋਂ ਹੁੰਦੀ ਹੈ ਜਾਂ ਦਿੱਲੀ 'ਚ ਹੁੰਦੀ ਹੈ। ਦਿੱਲੀ 'ਚ ਤਾਂ ਹੁਣ ਕੋਈ ਉੱਦਾਂ ਦਾ ਜ਼ੋਰ ਹੈ ਨਹੀਂ। ਕੀ ਹੁਣ ਪੰਜਾਬ ਦਾ ਕੋਈ ਲੀਡਰ Aam Aadmi Party ਦੀ ਇਸ ਆਧਾਰ ਇਸ ਹਾਲਤ ਦੇ ਉੱਤੇ ਕੋਈ ਸਵਾਲ ਚੁੱਕੂਗਾ? ਜਿਸ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਪੰਜਾਬ ਦੇ ਹਾਲਾਤਾਂ ਦੇ ਸਵਾਲ ਚੁੱਕਦੇ ਰਹੇ, ਇਹ ਜਿਹੜੀਆਂ ਸਥਿਤੀਆਂ ਜ਼ਰੂਰ ਵੇਖਣ ਵਾਲੀਆਂ ਹੋਣਗੀਆਂ। ਲੀਡਰਸ਼ਿਪ ਦੇ ਉੱਤੇ ਤਾਂ ਸਵਾਲ ਉੱਠਣੇ ਸੁਖਵਿੰਦਰ ਜੀ ਸੁਭਾਵਿਕ ਆ, ਕਿਉਂਕਿ ਪਾਰਟੀ ਦਾ ਗਠਨ ਦਿੱਲੀ 'ਚ ਹੋਇਆ ਤੇ ਦਿੱਲੀ 'ਚ ਹੀ ਪਾਰਟੀ ਜਿਹੜੀ ਆ ਹੁਣ ਮਰਨ ਕਿਨਾਰੇ ਜਿਹੜੀ ਆ ਉਹ ਪਹੁੰਚ ਚੁੱਕੀ ਹੈ। ਦੂਜਾ ਸਵਾਲ ਜਿਹੜਾ ਤੁਸੀਂ ਕੀਤਾ ਕਿ ਸੈਕਟਰੀਏਟ ਨੂੰ ਸੀਲ ਕਰ ਦਿੱਤਾ ਗਿਆ, ਸਿੱਧੂ ਸਾਹਿਬ ਮੈਨੂੰ ਯਾਦ ਆ ਇਕੱਤੀ ਅਕਤੂਬਰ ਉੱਨੀ ਸੌ ਪਚਾਨਵੇਂ ਨੂੰ ਬੇਅੰਤ ਸਿੰਘ ਹੋਣਾਂ ਦੀ ਡੈਥ ਹੁੰਦੀ ਹੈ, ਤਾਂ ਉਸ ਤੋਂ ਜਿੱਦਣ ਡੈਥ ਹੋਈ ਤਾਂ ਉਸੇ ਰਾਤ ਸੈਕਟਰੀਏਟ ਦੇ ਵਿੱਚ ਸੁਖਵਿੰਦਰ ਜੀ ਪਤਾ ਨਹੀਂ ਕਿਹੜੀਆਂ ਕਿਹੜੀਆਂ ਫਾਈਲਾਂ ਦੇ ਉੱਤੇ ਹਸਤਾਖਰ ਜਿਹੜੇ ਕਰ ਦਿੱਤੇ ਗਏ। ਬਹੁਤ ਕੁਝ ਉਸ ਰਾਤ ਹੋਇਆ ਸੀ, ਹਾਲਾਂਕਿ ਚਰਚਾ ਦਾ ਵਿਸ਼ਾ ਨਹੀਂ ਪਰ ਗੱਲ ਕਰਨੀ ਬਣ ਗਈ। ਤਾਂ ਅਗਲੇ ਦਿਨ ਹਰਚਰਨ ਸਿੰਘ ਬਰਾੜ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਬਣ ਗਏ ਸੀ, ਤਾਂ ਉਸ ਰਾਤ ਕਹਿੰਦੇ ਸਾਈਨ ਤੇ ਫਾਈਲਾਂ ਤੇ ਬਹੁਤ ਕੁਝ ਇਹੋ ਜਿਹਾ ਹੋਇਆ ਕਿ ਜਿਹੜਾ ਅੱਜ ਤੱਕ ਕਦੇ ਨਹੀਂ ਸੀ ਹੋਇਆ। ਹੁਣ ਕੱਲ੍ਹ ਦਿੱਲੀ ਦੇ ਵਿੱਚ ਜਦੋਂ ਭਾਜਪਾ ਜਿੱਤ ਰਹੀ ਸੀ ਜਾਂ ਜਿੱਤ ਰਹੀ ਸੀ ਤਾਂ ਉਸ ਵਕਤ Aam Aadmi Party ਇੱਕ ਕਿਸਮ ਦਾ ਹਾਸ਼ੀਏ ਤੋਂ ਬਾਹਰ ਚਲੀ ਗਈ, ਤਾਂ ਉਸ ਵੇਲੇ ਲੈਫਟੀਨੈਂਟ ਜਨਰਲ ਵੱਲੋਂ ਜਿਹੜਾ ਸੈਕਟਰੀਏਟ ਸੀ ਉਸ ਨੂੰ ਸੀਲ ਕਰ ਦਿੱਤਾ ਗਿਆ ਔਰ ਉਹਦੇ ਵਿੱਚੋਂ ਕਹਿ ਕਹੀ ਗਈ ਕੋਈ ਵੀ ਫਾਈਲ, ਕੋਈ ਵੀ ਕਾਗਜ਼, ਕੋਈ ਵੀ ਹਾਰਡ ਡਿਸਕ ਜਿਹੜੀ ਆ ਜਿਹੜੀ ਆ ਉਹ ਸੈਕਟਰੀਏਟ ਤੋਂ ਬਾਹਰ ਜਿਹੜੀ ਆ ਉਹ ਨਹੀਂ ਜਾਣੀ ਚਾਹੀਦੀ, ਕਿਉਂਕਿ ਪੰਦਰਾਂ ਸਾਲਾਂ ਦਾ, ਮਾਫ ਕਰਨਾ, ਤੇਰਾਂ ਸਾਲਾਂ ਦਾ ਕਾਰਜਕਾਲ Aam Aadmi Party ਦਾ ਦਿੱਲੀ 'ਚ ਰਿਹਾ ਆ। ਤਾਂ ਬਹੁਤ ਕੁਝ ਰਿਕਾਰਡ ਜਿਹੜਾ ਉੱਥੇ ਹੋਵੇਗਾ ਜਿਸ ਨੂੰ ਕੱਢਣ ਦਾ ਮੌਕਾ, ਕਿਉਂਕਿ Aam Aadmi Party ਨੂੰ ਇਹ ਯਕੀਨ ਸੀ ਕਿ ਅਸੀਂ ਦੁਬਾਰਾ ਤੀਸਰੀ ਚੌਥੀ ਵਾਰ ਜਾਂ ਤੀਜੀ ਵਾਰ ਰਿਪੀਟ ਕਰਾਂਗੇ। ਚੰਡੀਗੜ੍ਹ ਦੇ ਵਿੱਚ ਪਕੌੜਿਆਂ ਦਾ ਸਾਰਾ ਕੁਝ ਇੰਤਜ਼ਾਮ, ਟੈਂਟ ਟੁੰਟ ਲਾ ਦਿੱਤੇ ਗਏ। ਉਸ ਤੋਂ ਪਹਿਲਾਂ ਦਿੱਲੀ ਦੇ ਵਿੱਚ ਵੀ ਕਹਿੰਦੇ ਪੂਰਨ ਤੌਰ ਤੇ ਤਿਆਰੀਆਂ ਜਿਹੜੀਆਂ Aam Aadmi Party ਵੱਲੋਂ ਸਨ, ਜਦੋਂ ਸੀਟਾਂ ਦੀ ਗਿਣਤੀ ਵੱਧ ਰਹੀ ਸੀ, ਕੱਲ੍ਹ ਦੇ ਪ੍ਰੋਗਰਾਮ ਜਿਸ ਤਰ੍ਹਾਂ ਨਾਲ ਗੱਲ ਕੀਤੀ ਤਾਂ ਇਹਨਾਂ ਵੱਲੋਂ ਵੀ ਖੁਸ਼ੀਆਂ ਜਿਹੜੀਆਂ ਮਨਾਈਆਂ ਜਾ ਰਹੀਆਂ ਸਨ। ਤਾਂ ਉਹ ਫਿਰ ਫਾਈਲਾਂ ਜਾਂ ਉਹ ਹਾਰਡ ਡਿਸਕਾਂ ਉਹ ਕੱਢਣ ਦਾ ਇਹਨਾਂ ਨੂੰ ਮੌਕਾ ਜਿਹੜਾ ਉਹ ਨਹੀਂ ਮਿਲਿਆ। ਤਾਂ ਇਸੇ ਹੀ ਕਾਰਨ ਜਿਹੜੇ ਉਸ ਸੈਕਟਰੀਏਟ ਨੂੰ ਸੀਲ ਜਿਹੜਾ ਕਰ ਦਿੱਤਾ ਗਿਆ। ਤਾਂ ਹੁਣ ਨਵੇਂ ਮੁੱਖ ਮੰਤਰੀ ਜ਼ਰੂਰ ਬਣਨਗੇ, ਪੁਰਾਣੇ ਰਿਕਾਰਡ ਨੂੰ ਉਹਨਾਂ ਨੇ ਖੰਗਾਲਣਾ, ਤੇ ਪੁਰਾਣੇ ਰਿਕਾਰਡ ਨੂੰ ਜਦੋਂ ਖੰਗਾਲਣਗੇ ਤਾਂ ਸਿੱਧੂ ਸਾਹਿਬ ਫਿਰ ਉਹਦੇ ਵਿੱਚ ਬਹੁਤ ਕੁਝ ਉਹ ਸਾਹਮਣੇ ਆਵੇਗਾ। ਜਿਸ ਤਰੀਕੇ ਨਾਲ Aam Aadmi Party ਨੇ ਪੰਜਾਬ ਦੇ ਵਿੱਚ ਜੋ ਤਾਂ ਸੱਤਾ ਸੰਭਾਲੀ, ਫਿਰ ਕਦੇ ਕਿਸੇ ਦੇ ਖਿਲਾਫ ਕਦੇ ਕਿਸੇ ਦੇ ਖਿਲਾਫ ਰਿਕਾਰਡਾਂ ਨੂੰ ਖੰਗਾਲਣ ਦਾ ਯਤਨ ਕੀਤਾ, ਚਾਹੇ ਉਹ ਮਨਪ੍ਰੀਤ ਬਾਦਲ ਹੋਵੇ, ਚਾਹੇ ਭਾਰਤ ਭੂਸ਼ਣ ਆਸ਼ੂ ਹੋਵੇ, ਚਾਹੇ ਕੋਈ ਵੀ ਹੋਵੇ, ਬੜਿਆਂ ਦਾ ਰਿਕਾਰਡ ਉਹਨਾਂ ਨੇ ਖੰਗਾਲਿਆ, ਪਰ ਲੱਭਾ ਜੋ ਸਾਰੇ ਸਾਹਮਣੇ ਹੈ। ਪਰ ਭਾਜਪਾ ਜਿਸ ਤਰੀਕੇ ਨਾਲ ਦਿੱਲੀ ਦੇ ਵਿੱਚ ਇਸ ਵੇਲੇ ਕਾਬਜ਼ ਹੋਈ ਆ ਔਰ ਜਿਸ ਤਰੀਕੇ ਨਾਲ ਐਕਸਾਈਜ਼ ਪਾਲਿਸੀ ਦੇ ਵਿੱਚ ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਅਰਵਿੰਦ ਕੇਜਰੀਵਾਲ ਫਸੇ ਆ ਔਰ ਜ਼ਮਾਨਤਾਂ ਨੇ ਜ਼ਮਾਨਤਾਂ ਦੇ ਉੱਤੇ ਹਨ, ਤਾਂ ਉਸ ਹਾਲਤ ਵਿੱਚ ਸੈਕਟਰੀਏਟ ਜੇਕਰ ਸੀਲ ਕਰ ਦਿੱਤਾ ਜਾਂਦਾ ਤਾਂ ਇਸ ਦਾ ਮਤਲਬ ਇਹੋ ਹੀ ਆ ਕਿ ਉਹਨਾਂ ਸਾਰੇ ਰਿਕਾਰਡਾਂ ਨੂੰ ਖੰਗਾਲਿਆ ਜਾਊਗਾ ਜਿਨ੍ਹਾਂ ਦੇ ਤਹਿਤ ਇਹ ਪਾਲਿਸੀਆਂ ਬਣੀਆਂ, ਤੇ ਜੇਕਰ ਇਹਨਾਂ ਰਿਕਾਰਡਾਂ ਦੇ ਵਿੱਚ ਕੁਝ ਨਵਾਂ ਲੱਭਦਾ ਤਾਂ ਸੁਭਾਵਿਕ ਆ ਉਸ ਨੂੰ ਫਿਰ ਸੁਪਰੀਮ ਕੋਰਟ 'ਚ ਵੀ ਵਰਤਿਆ ਜਾਊਗਾ, ਸੀਬੀਆਈ ਕੋਲ ਵੀ ਵਰਤਿਆ ਜਾਊਗਾ ਤੇ ਈਡੀ 'ਚ ਵੀ ਵਰਤਿਆ ਜਾਊਗਾ। ਤੇ ਗੱਲਾਂ ਜ਼ਰੂਰ ਨੇ ਕਿ ਆਉਂਦੇ ਦਿਨ ਅਰਵਿੰਦ ਕੇਜਰੀਵਾਲ ਵਾਸਤੇ ਜ਼ਰੂਰ ਮੁਸ਼ਕਲਾਂ ਭਰਪੂਰ ਜਿਹੜੇ ਆ ਉਹ ਹੋ ਸਕਦੇ।
ਹੋ ਸਕਦੇ ਆ, ਬਿਲਕੁਲ ਬਿਲਕੁਲ। ਚਲੋ ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਕਿ ਹੋਰ ਕੀ ਕੁਝ ਗੱਲਾਂ ਬਾਤਾਂ ਹੁੰਦੀਆਂ, ਪਰ ਇਹ ਚਰਚਾਵਾਂ ਜਿਹੜੀਆਂ ਰਾਤੋ ਰਾਤ ਸਿਆਸੀ ਭੜਥੂ ਜਿਹੜਾ ਉਹ ਪਿਆ ਹੋਇਆ, ਜਿਨ੍ਹਾਂ ਤੇ ਅਸੀਂ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਣੀ ਹੈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।